ਲਾਈਨਾਂ ਲੱਗ ਚੁੱਕੀਆਂ ਆ ਫਿਲਮ ਦੀਆਂ। ਹਾਂਜੀ, ਜਬੜ ਪਿਸ਼ਾਬ ਆਇਆ ਈ। ਸੋ ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਆਸ ਕਰਦਾ ਤੁਸੀਂ ਸਾਰੇ ਜਣੇ ਘੈਂਟ ਹੋਵੋਗੇ। ਸਵਾਗਤ ਹੈ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਆਏ ਹੋਏ ਆ ਸਿਨੇਮੇ 'ਚ, ਸਿਨੇਮੇ 'ਚ ਆਏ ਹੋਏ ਆ ਪ੍ਰਾਈਮ ਸਿਨੇਮਾ ਰਾਜਪੁਰਾ, ਤੇ ਇਹ ਬਨੂੜ ਰੋਡ ਤੇ ਪੈ ਜਾਂਦਾ, ਚੰਡੀਗੜ੍ਹ ਰੋਡ ਤੇ ਪੈ ਜਾਂਦਾ ਆ। ਤੇ ਅਸੀਂ ਨਾ ਇੱਥੇ ਫਿਲਮ ਵੇਖਣ ਆਏ Jatt & Juliet. ਯਾਰ ਮੈਂ ਨਾ ਆਪਦੇ ਕਿਸੇ ਫਰੈਂਡ ਦੀ ਸਟੋਰੀ ਵੇਖੀ ਸੀਗੀ ਤੇ ਮੈਂ ਕਿਹਾ ਯਾਰ ਫਿਰ ਆਪਾਂ ਵੀ ਜੀ ਕਰ ਪਿਆ ਮੇਰਾ, ਮੈਂ ਕਿਹਾ ਅਸੀਂ ਕਿਉਂ ਪਿੱਛੇ ਰਹੀਏ, ਫਿਰ ਅਸੀਂ ਵੀ ਵੇਖਣ ਆਏ ਹਾਂ। ਹੁਣ ਮੇਰੇ ਨਾਲ ਇੱਧਰ ਜੋਬਨ, ਜੋਬਨ ਆ ਮੇਰੇ ਨਾਲ, ਤੇ ਅਸੀਂ ਦੋਵੇਂ ਜਣੇ ਆਏ ਹੋਏ ਆ ਵੈਸੇ। ਤੇ ਇੱਧਰ ਆ ਮਾਹੌਲ ਵੀ ਵੇਖ ਲਓ ਤੁਸੀਂ, ਆਹ ਪ੍ਰਾਈਮ ਸਿਨੇਮਾ ਆ ਭਾਈ, ਆਹ ਫੁਹਾਰਾ ਵੀ ਲੱਗਾ। ਵੈਸੇ ਗਰਮੀ ਕਾਫੀ ਆ ਤੇ ਮੇਰਾ ਜੀ ਕਰਨ ਡਿਆ ਆ ਨਹਾਉਣ ਨੂੰ।
ਜਾਣਾ ਲੈ ਲੈਂਦਾ ਜਾਣਾ ਲੈ ਜਿਹੜਾ।
ਹੈਂ, ਸਿੱਧਾ ਨਾਲ ਉਹ ਯਾਰ ਜੀ ਕਰਨ ਡਿਆ, ਫੁਹਾਰਾ ਵੇਖ ਕੇ ਨਾ ਮੇਰਾ ਨਹਾਉਣ ਨੂੰ ਜੀ ਕਰਨ ਡਿਆ ਆ। ਤੇ ਇੱਥੇ ਯਾਰ ਨਾ ਕਾਫੀ ਚੀਜ਼ਾਂ ਮਤਲਬ ਬ੍ਰਾਂਡਡ, ਹਰੇਕ ਬ੍ਰਾਂਡਡ ਚੀਜ਼ ਮਿਲਦੀ ਪਈ ਆ। ਆ ਮਿਸਟਰ ਵੈਜ ਵੀ ਹੈਗਾ ਇੱਥੇ, ਬਰਿਸਟਾ ਵੀ ਹੈਗਾ ਆ, ਤੇ ਦੇਸੀ ਘਿਓ ਦੀ ਚੂਰੀ ਵੀ ਮਿਲਦੀ ਹੈ ਇੱਥੇ ਚਾਹ ਦੇ ਨਾਲ, ਚਾਹ ਦੇ ਨਾਲ, ਚਾਹ ਦੇ ਨਾਲ
ਲਾਂਗੇ।
ਦੇਸੀ ਘਿਓ ਦੀ ਚੂਰੀ। ਹੁਣ ਸਾਡਾ ਨਾ ਵੈਸੇ ਸਾਡਾ ਟਾਈਮ ਹੈਗਾ ਆ 7:10 ਦਾ ਫਿਲਮ ਦਾ, ਤੇ ਅਸੀਂ ਹੁਣ ਇੱਥੇ ਕਾਫੀ ਸਾਰੀਆਂ ਵੀਡੀਓ ਵਗੈਰਾ ਬਣਾ ਲਈਆਂ ਆ, ਫੋਟੋਆਂ ਵਗੈਰਾ ਖਿੱਚ ਲਈਆਂ, ਤੇ ਹੁਣ ਅਸੀਂ ਨਾ ਅੰਦਰ ਜਾਵਾਂਗੇ, ਫਿਲਮ ਵਗੈਰਾ ਵੇਖਾਂਗੇ ਤੇ ਵੇਖਦੇ ਆ। ਯਾਰ ਮੈਂ ਸੁਣਿਆ ਵੀ ਕਾਫੀ ਘੈਂਟ ਆ। ਵੈਸੇ ਤਾਂ ਦਿਲਜੀਤ ਆਪਣਾ ਪਹਿਲਾਂ ਤੋਂ ਹੀ ਫੇਵਰੇਟ ਆ, ਫੋਲੋ ਕਰਦੇ ਆ ਆਪਾਂ ਉਹਨਾਂ ਨੂੰ। ਤੇ ਹੁਣ ਅਸੀਂ ਫਿਲਮ ਵੇਖਣ ਚੱਲੇ ਆ, 6 ਵੱਜ ਕੇ ਤੇ ਕੁਛ ਮਿੰਟ ਦਾ ਹੋ ਗਿਆ ਤੇ ਥੋੜ੍ਹਾ ਹੀ ਟਾਈਮ ਰਹਿ ਗਿਆ, ਮਤਲਬ 10 ਕੁ ਮਿੰਟ ਦਾ ਟਾਈਮ ਰਹਿ ਗਿਆ ਹੁਣ। ਤੇ ਇੱਧਰ ਵੀਰ ਲਾਈਨਾਂ ਲੱਗ ਚੁੱਕੀਆਂ ਆ ਫਿਲਮ ਦੀਆਂ, ਅਸੀਂ ਵੀ ਚੱਲਦੇ ਹਾਂ ਹੁਣ, ਐਂਟਰੀ ਕਰਦੇ ਹਾਂ। ਇੱਥੇ ਨਾ ਰਸ਼ ਕਾਫੀ ਆ, ਵੇਖ ਸਕਦੇ ਹੋ ਬਈ, ਹਾਊਸਫੁੱਲ ਹੀ ਚੱਲਦਾ ਪਿਆ। ਦਿਲਜੀਤ ਦੀਆਂ ਯਾਰ ਫਿਲਮਾਂ ਯਾਰ ਤੁਹਾਨੂੰ ਪਤਾ ਹੈ ਯਾਰ, ਸਾਰੀ ਜਨਤਾ ਹੀ ਫੈਨ ਆ ਉਹਦੀ। ਤੇ ਆਪਾਂ ਵੀ ਹੁਣ ਫਿਲਮ ਵੇਖਣ ਨੂੰ ਆ ਗਏ ਆ, ਟਿਕਟ ਚੈੱਕ ਹੋ ਗਈ ਆਪਣੀ, ਬਸ 5 ਕੁ ਮਿੰਟ ਦਾ ਵੇਟ ਕਰਨ ਲਈ ਕਿਹਾ ਉਹਨਾਂ ਨੇ। ਸਤਿ ਸ੍ਰੀ ਅਕਾਲ ਜੀ। ਜੋਬਨ ਹੱਸਦਾ, ਜੋਬਨ ਪਿਸ਼ਾਬ ਆਇਆ ਈ? ਮੈਨੂੰ ਤਾਂ ਆਇਆ ਵੀ, ਪਿਸ਼ਾਬ ਕੱਢਦੇ ਹੁਣ ਸਾਲਿਆ, ਹੁਣ ਪਿਸ਼ਾਬ ਕੱਢਣ ਦੀ ਵੀ ਵੀਡੀਓ ਬਣਾਏਗਾ ਤੂੰ। ਲਓ ਵੀ ਮਿੱਤਰੋ, ਹੁਣ ਆਪਾਂ ਦਿਲਜੀਤ ਦੀ ਫਿਲਮ ਵੇਖਣ ਚੱਲੇ। ਹਾਏ ਨੀ ਮੇਰਾ ਦਿਲਜੀਤ, ਤੇ ਆਇਓ ਚੱਲੀਏ।
ਉਹ ਕਿੱਧਰ ਨੂੰ ਜਾਣਾ ਏ? ਇੱਧਰ ਨੂੰ ਜਾਣਾ ਹੀ ਆ। ਅੰਦਰ ਭਰਾਵਾ ਹਨੇਰਾ ਹੀ ਬੜਾ ਵੇ, ਫਿਲਮ ਸ਼ੁਰੂ ਹੋ ਗਈ ਓਏ। ਵੀਰੇ ਹੁਣ ਇੰਟਰਵੈਲ ਹੋ ਗਿਆ ਆ ਤੇ ਅਸੀਂ ਬਾਹਰ ਆਏ ਆ, ਥੋੜੀ ਦੇਰ ਆਏ ਆ, ਚੱਲ ਵੇਖ ਲਈਏ ਮਾਹੌਲ ਬਾਹਰ ਦਾ ਵੀ ਕੀ ਹੈਗਾ। ਤੇ ਯਾਰ ਮੈਂ ਕਹਿੰਦਾ ਯਾਰ ਫਿਲਮ ਐਡੀ ਗਜਬ ਹੈ ਨਾ ਯਾਰ, Jatt & Juliet, ਤੇ ਮੈਂ ਕਹਿੰਦਾ ਆਨੰਦ ਬੰਨਿਆ ਪਿਆ ਯਾਰ ਫਿਲਮ ਦੇ ਵਿੱਚ। ਯਾਰ ਪਿੰਡੀ ਵਾਲੇ ਤੂਤੇ ਨੇ ਬੜਾ ਘੈਂਟ ਕੰਮ ਕੀਤਾ ਯਾਰ ਫਿਲਮ ਦੇ ਵਿੱਚ। ਜੱਟ ਐਂਡ ਜੂਲੀਅਟ ਯਾਰ ਸੋਲਡ ਆਊਟ ਹੈ ਯਾਰ ਸ਼ੋਅ ਯਾਰ। ਮੈਂ ਕਹਿੰਦਾ ਇੰਨੀ ਜ਼ਿਆਦਾ ਭੀੜ ਹੈ ਨਾ, ਬਹੁਤ ਭੀੜ ਆ ਯਾਰ, ਬਹੁਤ ਬਹੁਤ ਜ਼ਿਆਦਾ ਰਸ਼ ਆ। Jatt & Juliet ਬਾਕਮਾਲ ਫਿਲਮ। ਕਿਵੇਂ ਸੀ ਫਿਲਮ?
ਵਧੀਆ।
ਘੈਂਟ ਨਾ? ਲਓ ਵੀ ਮੂਵੀ ਲਈ ਵੇਖ ਆ ਵਾ, ਮੂਵੀ ਬਾਕਮਾਲ ਸੀ ਯਾਰ, ਦਿਲ ਕਰਦਾ ਪਿਆ ਹੱਲੇ ਹੋਰ ਵੇਖਣ ਨੂੰ। ਤੇ ਹੁਣ ਆਪਾਂ ਫੇਰ ਕਿਸੇ ਦਿਨ ਆਵਾਂਗੇ ਮੂਵੀ ਦੇਖਣ, ਸਪੈਸ਼ਲ ਆਵਾਂਗੇ ਇਹੀ। ਮੈਂ ਕਹਿੰਦਾ ਯਾਰ ਬਾਕਮਾਲ ਸੀ ਤੇ ਚੁੰਮੀਆਂ ਵਾਲੀ ਭਾਬੀ ਨੇ ਵੀ ਸਿਰੇ ਲਾ ਦਿੱਤਾ ਯਾਰ ਫਿਲਮ। ਤੇ ਹੁਣ ਫਿਲਹਾਲ ਅਸੀਂ ਜਾ ਰਹੇ ਹਾਂ ਘਰ ਨੂੰ ਤੇ ਟਾਈਮ ਹੋ ਚੱਲਿਆ 10, 9:30 ਤੋਂ ਉੱਤੇ ਹੀ ਹੋ ਚੱਲਿਆ ਟਾਈਮ ਤਾਂ। ਤੇ ਹੁਣ ਵਾਪਸੀ ਚੱਲਦੇ ਘਰਾਂ ਨੂੰ। ਤੇ Jatt & Juliet film ਦਾ ਰਿਵਿਊ ਕਿੱਦਾਂ ਦਾ ਲੱਗਾ ਜਰੂਰ ਕਮੈਂਟਾਂ 'ਚ ਦੱਸਿਓ। ਵਧੀਆ ਲੱਗਾ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰ ਦਿਓ ਤੇ ਵੀਡੀਓ ਨੂੰ ਸਬਸਕ੍ਰਾਈਬ ਕਰ ਦਿਓ ਯਾਰ, ਚੈਨਲ ਨੂੰ, ਵੀਡੀਓ ਨਹੀਂ ਚੈਨਲ ਨੂੰ।